ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੇ ਜਾਨਵਰ ਪੰਛੀ ਨੂੰ ਵੇਚਣ ਵਾਸਤੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9988728258 ਮੇਰਾ ਨੰਬਰ ਹੈ ਤੇ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਜਿਹੜੀ ਤੁਸੀਂ ਵੀਡੀਓ ਦੇ ਵਿੱਚ ਮੁਰਗੀਆਂ ਦੇਖ ਰਹੇ ਹੋ, ਇਹ ਵਿਕਾਊ ਆ ਜੀ। ਪਿੰਡ ਹੈਗਾ ਦਲ ਸਿੰਘ ਵਾਲਾ, ਜੈਤੋ ਦੇ ਜਮਾਂ ਬਿਲਕੁਲ ਨਾਲ ਹੈ। ਰਣ ਸਿੰਘ ਵਾਲਾ, ਦਲ ਸਿੰਘ ਵਾਲਾ, ਸੇਢਾ ਸਿੰਘ ਵਾਲਾ, ਇਹ ਪਿੰਡ ਦੇ ਨੇੜੇ ਰਹਿ ਜਾਂਦੇ ਆ। ਜੈਤੋ ਦਾ ਏਰੀਆ ਹੈਗਾ। ਤੇ ਜੇ ਆਪਾਂ ਤੁਹਾਨੂੰ ਮੁਰਗੀਆਂ ਦੀ ਜਾਣਕਾਰੀ ਦੇ ਦਈਏ, ਇੱਕ ਤਾਂ ਪੱਠਾ ਗਾ ਸੀਲ, ਜਿਹੜੀ ਪਹਿਲਾਂ ਵੀਡੀਓ ਚੱਲ ਕੇ ਹਟੀ ਆ, ਤੇ ਆਹ ਜਿਹੜੀ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹ 2 ਸੀਲ ਮੁਰਗੀਆਂ ਤੇ 2 ਦੇਸੀ ਮੁਰਗੀਆਂ। ਆਹ ਜਿਹੜਾ ਹੁਣ ਤੁਹਾਨੂੰ ਦੱਸਿਆ ਪੱਠਾ ਸੇਲ ਜਿਹੜਾ, ਇਹ ਹੈਗਾ ਸੀਲ। ਆਪਾਂ ਨਾਂ ਦੱਸ ਦਈਏ ਮਾਲਕ ਦਾ, ਨਾਂ ਹੈਗਾ ਗੁਰਸ਼ਾਨ ਸਿੰਘ ਤੇ ਸੰਪਰਕ ਨੰਬਰ ਤੁਸੀਂ ਨੋਟ ਕਰ ਲਓ, 7347495893। ਸਕਰੀਨ ਦੇ ਉੱਪਰ ਵੀ ਨੰਬਰ ਚੱਲ ਰਿਹਾ, ਉਹ ਤੋਂ ਤੁਸੀਂ ਸਕਰੀਨ ਤੋਂ ਨੰਬਰ ਨੋਟ ਕਰਕੇ ਫੋਨ ਲਾ ਸਕਦੇ ਹੋ। ਤੇ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਬਾਈ ਨਾਲ ਕਰ ਲਿਓ ਸੰਪਰਕ। ਨੰਬਰ ਆਪਾਂ ਤੁਹਾਨੂੰ ਦਿੱਤਾ ਹੋਇਆ ਸਕਰੀਨ ਤੇ। ਪਿੰਡ ਦੁਬਾਰਾ ਫਿਰ ਦੱਸ ਦਿੰਦੇ ਹਾਂ, ਦਲ ਸਿੰਘ ਵਾਲਾ ਪਿੰਡ ਹੈਗਾ, ਜੈਤੋ ਦਾ ਏਰੀਆ ਹੈਗਾ ਇਹ। ਤੇ ਜੇ ਤੁਸੀਂ ਵੀ ਕੋਈ ਵੀ ਮੁਰਗੀ ਫਾਰਮ ਦੀ, ਪੋਲਟਰੀ ਫਾਰਮ ਜਿਵੇਂ ਹੁੰਦੇ ਆ, ਜਾਂ ਕੋਈ ਸਟੱਡ ਫਾਰਮ ਜਾਂ ਕੋਈ ਡੌਗ ਕੈਨਲ ਆ, ਕਿਸੇ ਵੀ ਤਰ੍ਹਾਂ ਦੀ ਇੰਟਰਵਿਊ ਕਰਾਉਣੀ ਹੋਵੇ ਤਾਂ ਤੁਸੀਂ ਤਾਂ ਵੀ ਮੇਰੇ ਨਾਲ ਸੰਪਰਕ ਆ ਜਿਹੜਾ ਕਰ ਸਕਦੇ ਹੋ। ਹੁਣ ਦਿਓ ਇਜਾਜ਼ਤ, ਧੰਨਵਾਦ ਜੀ।